ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀਆਂ ਕਰਨੀਆਂ ਨੇ ਕੁਛ ਜ਼ਰੂਰੀ ਤੁਹਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਇੱਕ ਤਾਂ ਇਹਨੂੰ ਸ਼ੇਅਰ ਕਰ ਦਿਓ, ਸੰਗਤ ਤੱਕ ਪਹੁੰਚਾ ਦਿਓ ਸਾਰੀ ਤੱਕ, ਤਾਂ ਕਿ ਸਾਰੀ ਸੰਗਤ ਨੂੰ ਜੋ ਮੈਸੇਜ ਆ ਉਹ ਮਿਲ ਸਕੇ, ਕਿਉਂਕਿ ਬਹੁਤ ਦਿਨਾਂ ਤੋਂ ਸੰਗਤਾਂ ਦੇ ਵੱਲੋਂ ਮੈਸੇਜ ਕੀਤੇ ਜਾ ਰਹੇ ਸੀਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜਿਹੜੀ ਕੋਈ ਅਪਡੇਟ ਆ ਸਾਨੂੰ ਦਿਓ ਵੀ ਕੀ ਚੱਲ ਰਿਹਾ ਵਾ ਤੇ ਕੀ ਗੱਲਬਾਤ ਆ। ਸੋ ਇੱਕ ਤਾਂ ਜਿਹੜੀਆਂ ਬਹੁਤ ਜ਼ਿਆਦੀਆਂ ਅਫਵਾਹਾਂ ਉੱਡ ਰਹੀਆਂ ਨੇ, ਉਹਦੇ ਬਾਰੇ ਤੁਹਾਨੂੰ ਕੁਝ ਬੇਨਤੀਆਂ ਕਰਨੀਆਂ ਨੇ ਵੀ ਜੋ ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਨੇ, ਉਹਨਾਂ ਦੇ ਉੱਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ। ਇੱਕ ਚੀਜ਼ ਬੜੀ ਕਲੀਅਰ ਆ, ਉਹ ਸਮਝ ਲਓ ਸਾਰੇ ਤੁਸੀਂ, ਜਿੰਨਾ ਚਿਰ ਆਫੀਸ਼ੀਅਲੀ ਬਿਆਨ ਮਾਤਾ ਜੀ ਵੱਲੋਂ, ਬਾਪੂ ਜੀ ਵੱਲੋਂ ਨਹੀਂ ਆਉਂਦਾ, ਓਨਾ ਚਿਰ ਕੋਈ ਵੀ ਬਿਆਨ ਜਿਹੜਾ ਵਾ ਉਹ ਮੰਨਿਆ ਨਹੀਂ ਜਾ ਸਕਦਾ। ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਪੋਸਟ ਫੇਸਬੁੱਕ 'ਤੇ ਪਾਉਂਦਾ ਅਤੇ ਉਹ ਛੇਤੀ ਕੀਤਿਆਂ ਇਹਨੂੰ ਵਾਇਰਲ ਨਾ ਕਰਿਆ ਕਰੋ, ਯਕੀਨ ਨਾ ਕਰ ਲਿਆ ਕਰੋ, ਪਹਿਲਾਂ ਉਹਦਾ ਸਾਰਾ ਜਿਹੜਾ ਵਾ ਉਹ ਪਤਾ ਕਰ ਲਿਆ ਕਰੋ। ਪਹਿਲੀ ਗੱਲ ਤਾਂ ਭਾਈ ਸਾਹਿਬ ਦੀ ਸਹੁੰ ਚੁੱਕਣ ਬਾਰੇ ਮੈਂ ਤੁਹਾਨੂੰ ਦੱਸ ਦਿਆਂ, ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ ਕਿ ਭਾਈ ਸਾਹਿਬ ਨੂੰ ਸਰਕਾਰ ਨੇ ਸਹੁੰ ਨਹੀਂ ਚੁਕਾਉਣੀ, ਇੱਦਾਂ ਦਾ ਕੁਛ ਨਹੀਂ ਹੁੰਦਾ। ਜਦੋਂ ਕੋਈ ਮਨੁੱਖ ਐਮ ਪੀ ਬਣ ਜਾਂਦਾ ਵਾ, ਸੰਵਿਧਾਨ ਦੇ ਮੁਤਾਬਕ ਉਹਨੂੰ ਦੋ ਮਹੀਨੇ ਦੇ ਵਿੱਚ ਸਹੁੰ ਚੁਕਾਉਣੀ ਜ਼ਰੂਰੀ ਹੁੰਦੀ ਆ। ਉਹ ਸਰਕਾਰ ਦਾ ਫਰਜ਼ ਹੁੰਦਾ, ਪ੍ਰਸ਼ਾਸਨ ਦੀ ਡਿਊਟੀ ਹੁੰਦੀ ਆ, ਭਾਵੇਂ ਉਹ ਬੰਦਾ ਜੇਲ੍ਹ 'ਚ ਆ ਅਤੇ ਭਾਵੇਂ ਉਹ ਬੰਦਾ ਬਾਹਰ ਆ। ਸੋ ਉਹਦੇ ਵਾਸਤੇ ਜੋ ਵੀ ਸਰਕਾਰੀ ਪ੍ਰੋਸੈਸ ਆ ਉਹ ਚੱਲ ਰਿਹਾ ਵਾ ਅਤੇ ਉਹਨਾਂ ਨੇ ਜਦੋਂ ਵੀ ਸਮਾਂ ਬਣਦਾ ਵਾ, ਜੋ ਉਹਨਾਂ ਨੇ ਆਪਣੇ ਇੱਕ ਸਿਸਟਮ ਬਣਾਇਆ, ਜੋ ਪ੍ਰਬੰਧ ਕੀਤੇ ਨੇ, ਉਹਨਾਂ ਪ੍ਰਬੰਧਾਂ ਤਹਿਤ ਉਹਨਾਂ ਨੇ ਭਾਈ ਸਾਹਿਬ ਨੂੰ ਸਹੁੰ ਚੁਕਾਉਣੀ ਆ। ਸੋ ਉਹ ਬਿਲਕੁਲ ਲੱਗੀ ਮੋਹਰ ਆ, ਉਹਦੇ ਵਾਸਤੇ ਕੋਈ ਫਿਕਰ ਕਰਨ ਦੀ ਲੋੜ ਹੈ ਨਹੀਂ। ਅਗਲੀ ਗੱਲ ਕਿ ਭਾਈ ਸਾਹਿਬ ਨੇ ਕਦੋਂ ਆਉਣਾ। ਵੇਖੋ, ਇਹ ਗੱਲ ਬੜੀ ਕਲੀਅਰ ਆ ਵੀ ਅੱਜ ਸੂਬਾ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਸੈਂਟਰ ਸਰਕਾਰ ਨੂੰ ਲਿਖ ਕੇ ਦੇ ਦੇ ਕਿ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਕੋਈ ਖਤਰਾ ਨਹੀਂ ਹੈਗਾ, ਇਹਨਾਂ ਦੇ ਉੱਤੇ ਜੋ ਅਸੀਂ ਐਲੀਗੇਸ਼ਨਸ ਲਾਏ ਸੀ ਉਹ ਅਸੀਂ ਵਾਪਸ ਲੈਂਦੇ ਹਾਂ। ਅਤੇ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਪੰਜਾਬ ਦੇ ਐਮ ਪੀ ਬਣ ਗਏ ਨੇ ਅਤੇ ਇੱਕ ਘੰਟੇ ਦੀ ਖੇਡ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੀ ਆ ਉਹ ਬਾਹਰ ਆ ਜਾਣਗੇ, ਐਨ ਐਸ ਏ ਉਸੇ ਵੇਲੇ ਟੁੱਟ ਸਕਦੀ ਆ। ਪਰ ਇਹਨਾਂ ਦੀ ਨੀਅਤ ਜਿਹੜੀ ਆ ਉਹ ਬੜੀ ਸਾਹਮਣੇ ਆ ਤੁਹਾਡੇ ਵੀ, ਉਹਨਾਂ ਦੇ ਵੱਲੋਂ ਹਜੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਵਾ ਆਪਣਾ ਪੱਖ ਨਹੀਂ ਰੱਖਿਆ ਗਿਆ। ਇਸ ਕਰਕੇ ਸੈਂਟਰ ਨੇ ਤਾਂ ਹੱਥ ਖੜ੍ਹੇ ਕਰਤੇ, ਸੈਂਟਰ ਨੇ ਤਾਂ ਕਲੀਅਰ ਕਹਿ ਦਿੱਤਾ ਵੀ ਭਾਈ ਸਾਨੂੰ ਸੂਬਾ ਸਰਕਾਰ ਜਿਹੜੀ ਆ ਉਹ ਨਹੀਂ ਲਿਖ ਕੇ ਦੇ ਰਹੀ, ਉਹ ਨਹੀਂ ਆਪਣੀ ਰਿਪੋਰਟ ਬਣਾ ਕੇ ਦੇ ਰਹੀ। ਸੋ ਜਦੋਂ ਜਿੰਨਾ ਚਿਰ ਤੱਕ ਸੂਬਾ ਸਰਕਾਰ ਰਿਪੋਰਟ ਬਣਾ ਕੇ ਨਹੀਂ ਦਿੰਦੀ, ਓਨਾ ਚਿਰ ਤੱਕ ਐਨ ਐਸ ਏ ਨਹੀਂ ਟੁੱਟਣੀ, ਓਨਾ ਚਿਰ ਉਹਨਾਂ ਨੇ ਬਾਹਰ ਨਹੀਂ ਆਉਣਾ ਸਿੰਘਾਂ ਨੇ। ਸੋ ਪਰ ਇਹਦੇ ਵਾਸਤੇ ਆਪਣੇ ਕੋਲ ਕੋਰਟ ਹੈਗਾ, ਆਪਾਂ ਕੋਰਟ ਦੇ ਰਾਹੀਂ ਜਿਹੜਾ ਪ੍ਰੋਸੈਸ ਆ ਉਹ ਕਰ ਰਹੇ ਹਾਂ। ਉਹਦੇ ਵਾਸਤੇ ਸਮਾਂ ਲੱਗਦਾ ਹੁੰਦਾ ਥੋੜ੍ਹਾ ਬਹੁਤਾ, ਤੁਹਾਨੂੰ ਵੀ ਪਤਾ ਵਾ, ਉਹ ਆਪਣੇ ਬੰਦੇ ਕਾਹਲੇ ਪੈ ਜਾਂਦੇ ਨੇ। ਕਾਹਲੇ ਨਾ ਪਿਆ ਕਰੀਏ ਆਪਾਂ, ਥੋੜ੍ਹਾ ਸਹਿਜ ਮਤੇ 'ਚ ਰਿਹਾ ਕਰੀਏ। ਜਿਹੜੀ ਗੱਲ ਆ ਸੰਘਰਸ਼ ਕਰਨ ਦੀ, ਉਹ ਤਾਂ ਫਿਰ ਆਪਣੇ ਕੋਲ ਆਖਰੀ ਰਾਹ ਹੈਗਾ ਹੀ ਆ।
ਬਿਲਕੁਲ ਭਾਈ ਸਾਹਿਬ, ਕੋਰਟ ਦੇ ਵਿੱਚ ਹੀ ਅਪਰੋਚ ਕਰ ਰਹੇ ਹਾਂ ਅਤੇ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਅਪਰੋਚ ਕਰਾਂਗੇ। ਚੱਲ ਰਹੀ ਆ ਸਾਰੀ ਗੱਲਬਾਤ। ਸੋ ਉਹ ਅਪਰੋਚ ਦੇ ਰਾਹੀਂ ਜਿਹੜਾ ਵਾ ਉਹ ਫਿਰ ਆਰਡਰ ਹੋਊਗਾ ਕਿ ਇੱਕ ਜ਼ਿੰਮੇਵਾਰ ਵਿਅਕਤੀ ਆ, ਐਮ ਪੀ ਬਣਿਆ ਵਾ, ਲੱਖਾਂ ਲੋਕਾਂ ਨੇ ਚੁਣਿਆ ਵਾ, ਸੋ ਉਹਦੇ ਉੱਤੇ ਇਸ ਤਰੀਕੇ ਨਾਲ ਐਨ ਐਸ ਏ ਲਾ ਕੇ ਉਹਨੂੰ ਗੈਰ ਕਾਨੂੰਨੀ ਤਰੀਕੇ ਨਾਲ ਨਹੀਂ ਰੱਖ ਸਕਦੇ। ਉਹਨੂੰ ਤੋਂ ਮੇਰਾ ਭਾਵ ਸਾਰੇ ਸਿੰਘਾਂ ਦੀ ਗੱਲ ਆ, ਇੱਥੇ ਇਕੱਲੇ ਅੰਮ੍ਰਿਤਪਾਲ ਸਿੰਘ ਦੀ ਆਪਾਂ ਗੱਲ ਨਹੀਂ ਕਰਦੇ, ਜਿਹਦੇ ਵੀ ਨਾਲ ਉਹਨਾਂ ਦੇ ਸਿੰਘ ਨੇ। ਮੇਨ ਗੱਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਐਨ ਐਸ ਏ ਖਤਮ ਹੋ ਜਾਂਦੀ, ਬਾਕੀਆਂ ਦੇ ਉੱਤੋਂ ਆਟੋਮੈਟਿਕਲੀ ਖਤਮ ਹੋ ਜਾਣੀ ਹੈ, ਬਾਕੀਆਂ ਦੇ ਨਾਲ ਨਾਲ ਹੀ ਰਿਲੀਜ਼ ਹੋ ਜਾਣਾ। ਸੋ ਇਸ ਕਰਕੇ ਇਹ ਹੁਣ ਸਰਕਾਰ ਦੇ ਹੱਥ ਹੈਗੀ ਆ ਸਾਰੀ, ਪੰਜਾਬ ਸਰਕਾਰ ਦੇ ਖੇਡ, ਪਰ ਇਹਨਾਂ ਦੀ ਨੀਅਤ ਜਿਹੜੀ ਆ ਉਹ ਦਿਖ ਨਹੀਂ ਰਹੀ ਵੀ ਇਹ ਇੱਦਾਂ ਦਾ ਕੁਛ ਕਰਨਗੇ। ਸੋ ਆਪਾਂ ਨੂੰ ਕੋਰਟ ਰਾਹੀਂ ਪ੍ਰੋਸੈਸ ਕਰਨਾ ਪੈਣਾ ਅਤੇ ਜੇ ਕੋਰਟ ਰਾਹੀਂ ਵੀ ਪ੍ਰੋਸੈਸ ਕੀਤਿਆਂ ਗੱਲ ਨਹੀਂ ਬਣਦੀ, ਫਿਰ ਸਾਨੂੰ ਸੁਭਾਵਿਕ ਆ ਵੀ ਸੜਕਾਂ 'ਤੇ ਉਤਰਨਾ ਪਊਗਾ। ਫਿਰ ਤਾਂ ਸੰਘਰਸ਼ ਹੀ ਇੱਕ ਰਾਹ ਰਹਿ ਜਾਣਾ, ਸੰਘਰਸ਼ ਹੀ ਕਰਨਾ ਪੈਣਾ। ਜਿੰਨਾ ਚਿਰ ਫਿਰ ਆਪਾਂ ਸੜਕਾਂ 'ਤੇ ਉਤਰ ਕੇ ਸਰਕਾਰ ਨੂੰ ਮਜਬੂਰ ਨਹੀਂ ਕਰ ਲੈਂਦੇ, ਓਨਾ ਚਿਰ ਤੱਕ ਫਿਰ ਗੱਲ ਨਹੀਂ ਬਣਨੀ। ਸ਼ਾਇਦ ਮੈਨੂੰ ਲੱਗਦਾ ਵੀ ਇਹ ਆਪਣੇ ਕੋਲ ਆਖਰੀ ਰਸਤਾ ਵਾ, ਪਰ ਮਹਾਰਾਜ ਕਿਰਪਾ ਕਰੇ ਕਿ ਆਪਾਂ ਨੂੰ ਨਾ ਖੱਜਲ ਖੁਆਰੀ ਹੋਵੇ, ਨਾ ਆਪਾਂ ਨੂੰ ਐਨਰਜੀ ਵੇਸਟ ਕਰਨੀ ਪਵੇ ਅਤੇ ਪਹਿਲਾਂ ਹੀ ਪਹਿਰਾ ਹੋ ਜੇ। ਬਿਲਕੁਲ ਦੋ ਹਜ਼ਾਰ ਸਤਾਈ ਦੇ ਵਿੱਚ ਸੀ ਐਮ ਦਾ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਕੀ, ਮੈਂ ਕਹਿੰਦਾ ਬਣਾਉਣਾ ਕੀ ਪੈਣਾ, ਬਣਾਉਣਾ ਹੀ ਚਾਹੀਦਾ। ਜਿੱਦਾਂ ਦੀ ਹਵਾ ਚੱਲ ਰਹੀ ਆ, ਜਿੱਦਾਂ ਦਾ ਲੋਕਾਂ ਦਾ ਪ੍ਰੇਮ ਪਿਆਰ ਮਿਲ ਰਿਹਾ ਅੰਮ੍ਰਿਤਪਾਲ ਸਿੰਘ ਨੂੰ, ਅਤੇ ਉਹ ਚਾਹੀਦਾ ਵਾ ਵੀ ਬਿਲਕੁਲ ਹੋਵੇ। ਦਲਜੀਤ ਸਿੰਘ ਕਲਸੀ, ਬਿਲਕੁਲ ਜੀ, ਦਲਜੀਤ ਸਿੰਘ ਕਲਸੀ ਚੋਣ ਲੜ ਰਹੇ ਨੇ। ਕਿੱਥੋਂ ਲੜ ਰਹੇ ਦਲਜੀਤ ਸਿੰਘ ਕਲਸੀ? ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ ਚੋਣ ਲੜ ਰਹੇ ਨੇ। ਉਹਨਾਂ ਦੀ ਅੱਜ ਸਿੰਘਣੀ ਨੇ, ਭੈਣ ਨੇ ਜਿਹੜਾ ਵਾ ਵੀਡੀਓ ਰਾਹੀਂ ਵੀ ਸੰਗਤ ਨੂੰ ਬੇਨਤੀ ਕੀਤੀ ਆ। ਦੂਜਾ ਚੋਣ ਲੜ ਰਹੇ ਨੇ ਭਾਈ ਕੁਲਵੰਤ ਸਿੰਘ ਰੌਂਕੇ। ਮੇਰੀ ਉਹਨਾਂ ਮਾਤਾ ਜੀ ਨਾਲ ਗੱਲ ਹੋਈ, ਮੈਂ ਪੋਸਟ ਵੀ ਪਾਈ ਫੇਸਬੁੱਕ ਦੇ ਉੱਤੇ ਕਿ ਭਾਈ ਕੁਲਵੰਤ ਸਿੰਘ ਰੌਂਕੇ ਵੀ ਇਲੈਕਸ਼ਨ ਜਿਹੜੀ ਨੇ ਉਹ ਲੜ ਰਹੇ ਨੇ। ਅਗਲੀ ਗੱਲ ਆ ਜਾਂਦੀ ਆ ਬਾਜੇਕੇ ਦੀ। ਬਾਜੇਕੇ ਦੇ ਵੱਲੋਂ ਵੀ ਜਿਹੜੀ ਆ ਉਹਦੇ ਬੇਟੇ ਵੱਲੋਂ ਇੱਕ ਵੀਡੀਓ ਪਾਈ ਗਈ ਸੀਗੀ ਆਫੀਸ਼ੀਅਲੀ, ਉਹਨੇ ਐਲਾਨ ਕੀਤਾ ਸੀਗਾ ਕਿ ਭਾਈ ਬਾਜੇਕੇ ਵੀ ਇਲੈਕਸ਼ਨ ਜਿਹੜੇ ਨੇ ਉਹ ਜਿਮਨੀ ਚੋਣ ਦੀ ਲੜਨਗੇ। ਭਾਈ ਬਸੰਤ ਸਿੰਘ ਦੇ ਬਾਰੇ ਹਜੇ ਤੱਕ ਮੈਨੂੰ ਕਲੀਅਰ ਨਹੀਂ ਹੋਇਆ, ਕਿਉਂਕਿ ਬਾਪੂ ਜੀ ਨਾਲ ਗੱਲ ਨਹੀਂ ਹੋਈ, ਉਹਨਾਂ ਦਾ ਹਜੇ ਨਹੀਂ ਪਤਾ, ਕਿਉਂਕਿ ਉਹਨਾਂ ਦੇ ਬਾਰੇ ਵੀ ਅਫਵਾਹ ਉੱਡੀ ਸੀਗੀ ਇਲੈਕਸ਼ਨ ਲੜ ਰਹੇ ਨੇ। ਚੰਗੀ ਗੱਲ ਆ ਭਾਈ, ਕੋਈ ਮਾੜੀ ਗੱਲ ਨਹੀਂ ਹੈਗੀ। ਇਹ ਤਾਂ ਹੁਣ ਸੰਗਤ ਦਾ ਫਰਜ਼ ਬਣਦਾ ਵੀ ਸੰਗਤ ਜਿਹੜੀ ਆ ਉਹ ਸਹਿਯੋਗ ਕਰੇ ਅਤੇ ਉਹਨਾਂ ਨੂੰ ਜਿਤਾਵੇ, ਜਿਤਾ ਕੇ ਆਪਾਂ ਜਿਹੜਾ ਵਾ ਉਹ ਸਿੰਘਾਂ ਨੂੰ ਬਾਹਰ ਲਿਆਈਏ। ਬਾਹਰ ਆਉਣ ਦੀ ਖੇਡ ਤਾਂ ਵੈਸੇ ਹੁਣ ਪੰਜ ਮਿੰਟ ਦੀ ਆ। ਨਹੀਂ ਭਾਈ ਪੱਪਲ ਨਹੀਂ ਲੜ ਰਹੇ ਇਲੈਕਸ਼ਨ ਜੀ, ਪੱਪਲ ਨਹੀਂ ਲੜ ਰਹੀ। ਅਤੇ ਬੁੱਢਾ ਦਲ ਦਾ ਜਥੇਦਾਰ ਕੀ ਕਰਦਾ ਹੁਣ, ਉਸ ਤੋਂ ਜ਼ਰੂਰ ਸਵਾਲ ਪੁੱਛਿਓ। ਬਾਬਾ ਜੀ, ਬੁੱਢਾ ਜਥੇਦਾਰ ਦਾ ਆਪਾਂ ਨੂੰ ਪਤਾ ਹੀ ਆ ਨਾ, ਬੁੱਢਾ ਦਲ ਜਥੇਦਾਰ ਕੀ ਕਰ ਰਿਹਾ ਵਾ ਜਾਂ ਕੀ ਨਹੀਂ ਕਰ ਰਿਹਾ। ਇਹਦੇ ਵਿੱਚ ਤਾਂ ਕੋਈ ਆਪਾਂ ਨੂੰ ਦੋ ਰਾਵਾਂ ਨਹੀਂ ਹੈਗੀਆਂ ਵੀ ਉਹ ਨਹੀਂ ਇੰਟਰਸਟ ਲੈ ਰਹੇ ਜਾਂ ਉਹ ਨਹੀਂ ਕੋਈ ਕਰ ਰਹੇ। ਸਟੇਟਮੈਂਟਾਂ ਚਲੋ ਜ਼ਰੂਰ ਪਿੱਛੇ ਦਿੱਤੀਆਂ ਸੀ ਸਾਰੇ ਜਥੇਦਾਰਾਂ ਨੇ, ਜਿੰਨੇ ਵੀ ਹੈਗੇ ਨੇ ਮੇਨ ਮੇਨ ਚਿਹਰੇ, ਪਰ ਸਟੇਟਮੈਂਟਾਂ ਇਕੱਲੀਆਂ ਨਾਲ ਗੱਲ ਨਹੀਂ ਬਣਦੀ ਹੁੰਦੀ ਜਿੰਨਾ ਚਿਰ ਤੁਸੀਂ ਇਕੱਠੇ ਹੋ ਕੇ ਕੋਈ ਪ੍ਰੈਸ਼ਰ ਬਿਲਡ ਨਹੀਂ ਕਰਦੇ ਸਰਕਾਰਾਂ ਦੇ ਉੱਤੇ। ਸੋ ਰੋ ਵਿਚਾਰ ਉਹਨਾਂ ਦਾ ਤਾਂ ਚਲੋ ਇੱਕ ਵੱਖਰਾ ਵਿਸ਼ਾ ਹੋ ਗਿਆ। ਹੁਣ ਤਾਂ ਇਹ ਸੰਗਤ ਦੇ ਉੱਤੇ ਹੀ ਡਿਪੈਂਡ ਆ, ਜਿਹੜੀ ਆਮ ਸਿੱਖ ਸੰਗਤ ਹੈ, ਆਪਾਂ ਵੀ ਆਪਾਂ ਕਿਸ ਤਰੀਕੇ ਨਾਲ ਕਰਦੇ ਆ। ਭਾਈ ਸਾਹਿਬ, ਕੀ ਲੱਗਦਾ ਇਸ ਚੋਣ ਵਾਲਾ ਤਰੀਕਾ ਸਹੀ ਆ? ਬਿਲਕੁਲ ਸਹੀ ਆ ਜੀ। ਕਈ ਵਾਰੀ ਕੀ ਤੁਸੀਂ ਜਦੋਂ ਜਦੋਂ ਤੁਸੀਂ ਜੰਗ ਲੜਦੇ ਹੋ ਨਾ, ਜਦੋਂ ਤੁਸੀਂ ਲੜਾਈ ਲੜਦੇ ਹੋ ਕੋਈ, ਉਸ ਲੜਾਈ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਤਰੀਕੇ ਹੁੰਦੇ ਨੇ, ਅਖਤਿਆਰ ਕਰਨੇ ਪੈਂਦੇ ਨੇ, ਹਥਿਆਰ ਵਰਤਣੇ ਪੈਂਦੇ ਨੇ ਅਤੇ ਉਹ ਫਿਰ ਉਹਨਾਂ ਹਥਿਆਰਾਂ ਦੀ ਵਰਤੋਂ ਕਰਨੀ ਪੈਂਦੀ ਹੈ। ਸੋ ਇਹ ਵੀ ਇੱਕ ਹਥਿਆਰ ਹੀ ਹੈ। ਜੇ ਤੁਸੀਂ ਉਹਨਾਂ ਦੇ ਕਾਨੂੰਨ ਦੇ ਅਨੁਸਾਰ ਉਹਨਾਂ ਦੀ ਡੈਮੋਕ੍ਰੇਸੀ ਦੇ ਵਿੱਚ ਰਹਿ ਕੇ ਜਿੰਨਾ ਵੀ ਕਰ ਸਕੋ। ਹੁਣ ਸੁਭਾਵਿਕ ਹੈ, ਜਿਹੜਾ ਬੰਦਾ ਪੰਥ ਨੂੰ ਸਮਰਪਿਤ ਹੈ, ਆਪਾਂ ਪੰਜਾਬ ਨੂੰ ਸਮਰਪਿਤ ਹੈ, ਅਤੇ ਜਦੋਂ ਉਹਦੇ ਕੋਲ ਪਾਵਰ ਆਊਗੀ ਤੇ ਸੌ ਪਰਸੈਂਟ ਉਹ ਬੰਦਾ ਆਪਣਾ ਕੰਮ ਕਰੂਗਾ, ਕਿਉਂਕਿ ਉਹ ਬੰਦਾ ਸਮਰਪਿਤ ਆ ਅਤੇ ਇਸ ਕਰਕੇ ਹੋਊਗਾ। ਅੰਮ੍ਰਿਤਸਰ 'ਚ ਦਫ਼ਤਰ ਦਾ ਕਰਨਾ ਪੈਣਾ ਫਿਰ ਸ਼ਾਇਦ ਹੱਲ ਹੋ ਸਕੇ। ਅੰਮ੍ਰਿਤਸਰ ਦਾ ਦਫ਼ਤਰ ਦਾ, ਡੀ ਸੀ ਦਫ਼ਤਰ ਦਾ ਘਿਰਾਓ ਕਰਨ ਦੀ ਗੱਲ ਪਤਾ ਕੀ ਵੀਰ ਜੀ, ਵੀ ਡੀ ਸੀ ਵੀ ਤਾਂ ਸਰਕਾਰ ਦੇ ਹੀ ਹੱਥ 'ਚ ਆ ਨਾ। ਜਿੰਨਾ ਚਿਰ ਮੁੱਖ ਮੰਤਰੀ ਜਾਂ ਉਹਦਾ ਅਮਲਾ ਜਿਹੜਾ ਵਾ ਉਹ ਨਹੀਂ ਕਰਦਾ, ਓਨਾ ਚਿਰ ਡੀ ਸੀ ਵੀ ਤਾਂ ਕੀ ਕਰੂਗਾ? ਡੀ ਸੀ ਦਾ ਇੱਕ ਸ਼ਹਿਰ ਦਾ ਹੁੰਦਾ ਬਸ, ਵੱਧ ਤੋਂ ਵੱਧ ਜ਼ਿਲ੍ਹੇ ਦਾ ਹੁੰਦਾ ਗਾ, ਜਿਵੇਂ ਅੰਮ੍ਰਿਤਸਰ ਜ਼ਿਲ੍ਹੇ ਦਾ ਇਕੱਲਾ ਵਾ। ਪਰ ਜਿਹੜਾ ਪੰਜਾਬ ਦੇ ਮਾਲਕ ਬਣੇ ਫਿਰਦੇ ਨੇ ਇਸ ਵੇਲੇ ਆਪਣੇ ਆਪ ਨੂੰ ਕਹਿਣ ਵਾਲੇ ਭਗਵੰਤ ਮਾਨ ਵਰਗੇ ਮੁੱਖ ਮੰਤਰੀ ਆ ਜਾਂ ਹੋਰ ਉਹਨਾਂ ਦਾ ਅਮਲਾ ਲਾਮਾ ਵਾ, ਜੋ ਕੁਛ ਹੈਗਾ, ਇਹ ਤਾਂ ਉਹਨਾਂ ਦੇ ਉੱਤੇ ਡਿਪੈਂਡ ਆ ਵੀ ਉਹ ਕੀ ਫੈਸਲਾ ਲੈਂਦੇ ਆ। ਸੋ ਠੀਕ ਆ, ਮਤਲਬ ਘਿਰਾਓ ਦਾ ਇੱਕ ਤਰ੍ਹਾਂ ਦਾ ਤਰੀਕਾ ਹੈਗਾ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ। ਸਾਡੇ ਲਾਇਕ ਕੋਈ ਸੇਵਾ ਦੱਸਿਓ, ਮਾਲਵੇ ਤੋਂ ਮਲੇਰਕੋਟਲਾ ਲਾਗੇ ਭਾਈ ਸਾਹਿਬ। ਬਿਲਕੁਲ ਜੀ, ਸੇਵਾ ਤੁਹਾਡੇ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੈ। ਜਦੋਂ ਲੋੜ ਪਊਗੀ, ਜਿਵੇਂ ਵੀ ਪਊਗੀ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਦਿਆਂਗੇ। ਇੱਕ ਚੀਜ਼ ਬੜੀ ਕਲੀਅਰ ਸਮਝ ਲਓ ਸਾਰੇ, ਜਿੰਨਾ ਤੁਸੀਂ ਆਨਲਾਈਨ ਹੈਗੇ ਹੋ ਜਾਂ ਜਿੰਨੇ ਸੁਣੋਗੇ ਵੀਡੀਓ, ਕਿ ਕੋਈ ਵੀ ਆਫੀਸ਼ੀਅਲੀ ਜਿਹੜਾ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਆਉਂਦਾ, ਉਹ ਜਿੰਨਾ ਚਿਰ ਮਾਤਾ ਜੀ ਦਾ ਬਾਪੂ ਜੀ ਦੇ ਵੱਲੋਂ ਨਹੀਂ ਆਉਂਦਾ, ਓਨਾ ਚਿਰ ਕੋਈ ਟਰਸਟ ਨਾ ਕੀਤਾ ਜਾਵੇ ਜਾਂ ਬੀਬੀ ਖਾਲੜਾ ਜੀ ਦੇ ਵੱਲੋਂ ਆਊਗਾ। ਇਸ ਕਰਕੇ ਅਤੇ ਤੁਸੀਂ ਕੋਈ ਵੀ ਮੇਰਾ ਭੈਣ ਭਰਾ ਜਿਹੜਾ ਵਾ, ਉਹ ਬੇਨਤੀ ਆ ਵੀ ਕਿਸੇ ਤਰ੍ਹਾਂ ਵੀ ਇੰਨੀ ਜਲਦੀ ਯਕੀਨ ਨਾ ਕਰ ਲਿਆ ਕਰੋ ਜੇ ਵੀ ਕੋਈ ਗੱਲ ਹੁੰਦੀ ਹੁੰਦੀ ਆ, ਕਿਉਂਕਿ ਜਿਹੜਾ ਆਪਣਾ ਇਹ ਪਹਿਰਾ ਹੈਗਾ ਵਾ ਉਹ ਇਸ ਵੇਲੇ ਬੜਾ ਸੈਂਸਟਿਵ ਆ ਅਤੇ ਸਾਨੂੰ ਬਹੁਤ ਧਿਆਨ ਦੇ ਨਾਲ ਚੱਲਣਾ ਚਾਹੀਦਾ ਵਾ। ਹਰ ਗੱਲ ਸਾਨੂੰ ਜਿਹੜੀ ਕਰੀਏ ਜਿਹੜੀ ਸਾਡੇ ਸਿੰਘਾਂ ਦੇ ਬਾਰੇ ਜਿਹੜਾ ਵਾ ਹੋਵੇ। ਅਤੇ ਸਹੁੰ ਚੁੱਕਣ ਬਾਰੇ ਕੋਈ ਅਪਡੇਟ ਜੁਲਾਈ ਦੇ ਪਹਿਲੇ ਹਫ਼ਤੇ ਸੁਣਦੇ ਹਾਂ। ਹਾਂਜੀ ਬਿਲਕੁਲ ਜੀ, ਇਹੀ ਗੱਲ ਚੱਲ ਰਹੀ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ ਦੋ ਮਹੀਨੇ ਦਾ ਪ੍ਰੋਸੈਸ ਹੁੰਦਾ ਵਾ, ਦੋ ਮਹੀਨੇ ਦੇ ਵਿੱਚ ਵਿੱਚ ਐਮ ਪੀ ਨੇ ਸਹੁੰ ਚੁੱਕਣੀ ਹੀ ਹੁੰਦੀ ਆ। ਸੋ ਕਿਉਂਕਿ ਆਪਣੇ ਸਿੰਘ ਜੇਲ੍ਹ ਦੇ ਵਿੱਚ ਨੇ, ਐਮ ਪੀ ਅੰਮ੍ਰਿਤਪਾਲ ਸਿੰਘ, ਤੇ ਉਹਨਾਂ ਨੂੰ ਪ੍ਰਸ਼ਾਸਨ ਨੇ ਚੁਕਾਉਣੀ ਆ, ਤੇ ਉਹਦੇ ਵਾਸਤੇ ਪ੍ਰਸ਼ਾਸਨ ਨੇ ਜਿਹੜਾ ਵੀ ਪ੍ਰੋਸੈਸ ਹੁੰਦਾ ਵਾ ਉਹ ਫੋਲੋ ਕਰਨਾ। ਉਸ ਦਿਨ ਜਦੋਂ ਪਾਰਲੀਮੈਂਟ 'ਚ ਸਾਰੇ ਸਿੰਘਾਂ ਨੇ ਸਾਰੇ ਜਾਣੇ ਸਹੁੰ ਚੱਕ ਰਹੇ ਸੀ, ਉਦੋਂ ਵੀ ਉਹਨਾਂ ਦਾ ਨਾਂ ਲਿਆ ਗਿਆ ਸੀਗਾ, ਪਰ ਉਹ ਉੱਥੇ ਮੌਕੇ ਤੇ ਹਾਜ਼ਰ ਨਾ ਹੋਣ ਕਰਕੇ ਉਹਨਾਂ ਨੇ ਸਹੁੰ ਨਹੀਂ ਚੱਕ ਸਕੇ। ਇਹ ਤਾਂ ਪ੍ਰਸ਼ਾਸਨ ਦਾ ਵੈਸੇ ਫਰਜ਼ ਬਣਦਾ ਸੀ ਵੀ ਉਹਨਾਂ ਨੂੰ ਲੈ ਕੇ ਜਾਂਦੇ, ਪਰ ਰੋਹ ਵਿਚਾਰ ਕਈ ਵਾਰੀ ਕੀ ਹੁੰਦਾ ਵਾ ਵੀ ਜਿਹੜਾ ਬੰਦਾ ਕਾਨੂੰਨੀ ਸ਼ਿਕੰਜੇ 'ਚ ਹੁੰਦਾ ਉਹਦੇ ਵਾਸਤੇ ਇੱਕ ਸਿਸਟਮ ਕੋਈ ਹੋਰ ਬਣਾਇਆ ਜਾਂਦਾ ਵਾ। ਹੋ ਸਕਦਾ ਵੀ ਉਹ ਉਹਨਾਂ ਨੂੰ ਵੱਖਰੇ ਤੌਰ ਤੇ ਇਕੱਲਿਆਂ ਲਿਆ ਕੇ ਤੇ ਉਹਨੂੰ ਸਹੁੰ ਚੁਕਾਉਣਗੇ। ਲੰਘੇ ਵਾਰੀ ਪਿਛਲੀ ਵਾਰੀ ਜਦੋਂ ਮਾਨ ਸਾਹਿਬ ਦਾ ਵੀ ਸੀਗਾ, ਉਦੋਂ ਵੀ ਉਹਨਾਂ ਮਾਨ ਸਾਹਿਬ ਦਾ ਵੀ ਇਦਾਂ ਹੀ ਹੋਇਆ ਸੀਗਾ, ਉਹਨਾਂ ਨੂੰ ਸਹੁੰ ਚੁਕਾਈ ਗਈ ਸੀ ਜਿਵੇਂ। ਸੋ ਇਹ ਚੀਜ਼ ਆ। ਬਾਕੀ ਜਿਵੇਂ ਜਿਵੇਂ ਮਹਾਰਾਜ ਕਿਰਪਾ ਕਰਨ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸਹੁੰ ਚੁੱਕਣ ਆਉਣਗੇ, ਆਪਾਂ ਦਿੱਲੀ ਜਾ ਆਪਾਂ ਨਹੀਂ ਜਾ ਸਕਦੇ ਜੀ, ਬਿਲਕੁਲ ਆਪਾਂ ਇਕੱਠ ਨਹੀਂ ਕਰ ਸਕਦੇ ਕਿਸੇ ਤਰ੍ਹਾਂ ਦਾ ਵੀ। ਉਹ ਇਸੇ ਕਰਕੇ ਸ਼ਾਇਦ ਉਹਨਾਂ ਨੇ ਉਸ ਦਿਨ ਵੀ ਨਹੀਂ ਲਿਆਂਦਾ ਵੀ ਕਿਤੇ ਸੰਗਤ ਨਾ ਇਕੱਠੀ ਹੋ ਜੇ, ਮੈਨੂੰ ਵੀ ਇਹ ਲੱਗਦਾ। ਸੋ ਉਹ ਆਪਣੇ ਹਿਸਾਬ ਨਾਲ ਹੀ ਲਿਆਉਣਗੇ ਤੇ ਕਿੱਥੇ ਲੈ ਕੇ ਆਉਣਗੇ, ਪਾਰਲੀਮੈਂਟ 'ਚ ਲਿਆਉਣਗੇ ਜਾਂ ਜੋ ਪਾਰਲੀਮੈਂਟ ਦਾ ਸਪੀਕਰ ਹੁੰਦਾ ਉਹਦੇ ਕੋਲ ਕਿੱਥੇ ਪੇਸ਼ ਕਰਨਗੇ, ਇਹ ਤਾਂ ਉਹੀ ਜਾਣਦੇ ਆ, ਪਰ ਆਪਾਂ ਨਹੀਂ ਜਾ ਸਕਦੇ, ਇਹ 'ਚ ਆਪਾਂ ਇਕੱਠ ਨਹੀਂ ਕਰ ਸਕਦੇ ਵੀਰ ਜੀ। ਨਹੀਂ, ਜਦੋਂ ਸਹੁੰ ਚੁੱਕਣ ਜਾਣਗੇ ਤੇ ਪ੍ਰੋਟੈਸਟ ਕਰਨ ਦੀ ਜਿਹੜੀ ਗੱਲ ਆ, ਮੈਨੂੰ ਲੱਗਦਾ ਨਹੀਂ ਉਹ ਥੋੜੀ ਗਲਤ ਹੋ ਜਾਊਗੀ, ਕਿਉਂਕਿ ਆਪਾਂ ਇਦਾਂ ਦਾ ਕੋਈ ਵੀ ਹਾਲਾਤ ਨਾ ਬਣਾਈਏ ਜਿਹਦੇ ਨਾਲ ਸਰਕਾਰ ਨੂੰ ਇਹ ਮੌਕਾ ਮਿਲੇ ਵੀ ਇਹ ਲੋਕ ਜਿਹੜੇ ਨੇ ਇਹਦੇ ਮਗਰ ਜਿਹੜੇ ਇਕੱਠੇ ਹੋਏ ਨੇ ਇਹ ਕੋਈ ਲਾ ਤੋੜਦੇ ਨੇ, ਕਾਨੂੰਨ ਤੋੜਦੇ ਨੇ, ਕਿਉਂਕਿ ਉਹਨਾਂ ਨੇ ਬਹਾਨਾ ਬਣਾਉਣਾ। ਹੁਣ ਜਿਵੇਂ ਲੰਘੇ ਟਾਈਮ ਐਨ ਐਸ ਏ ਜਦੋਂ ਵਧਾਈ ਇਹਨਾਂ ਨੇ ਮਾਰਚ ਦੇ ਵਿੱਚ, ਤੇ ਉਹ ਐਨ ਐਸ ਏ ਵਧਾਉਣ ਦਾ ਆਧਾਰ ਇਹਨਾਂ ਨੇ ਕੀ ਬਣਾਇਆ ਵੀ ਫੇਸਬੁੱਕ ਤੇ ਉੱਤੇ ਉੱਤੇ ਉਹਦਾ ਕੁਝ ਪੋਸਟਾਂ ਪੈਂਦੀਆਂ ਨੇ। ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਮੋਰਚਾ ਲਾਇਆ ਹੋਇਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਉੱਥੇ ਸਟੇਜਾਂ ਦੇ ਉੱਤੇ ਗਰਮ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ, ਗਰਮ ਬਿਆਨ ਦਿੱਤੇ ਜਾਂਦੇ, ਪਰ ਉੱਥੇ ਤਾਂ ਬੁਲਾਰੇ ਆਉਂਦੇ ਸੀ, ਹਰ ਇੱਕ ਬੁਲਾਰੇ ਦਾ ਆਪੋ ਆਪਣਾ ਨਿੱਜੀ ਵਿਚਾਰ ਹੁੰਦਾ ਸੀਗਾ ਤੇ ਉਹਦੇ ਵਿੱਚ ਤਾਂ ਇੱਦਾਂ ਦਾ ਕੁਝ ਨਹੀਂ ਸੀ ਹੈਗਾ। ਪੱਕਾ ਟਾਈਮ ਤਾਂ ਹੋਰ ਕਿੰਨੇ ਟਾਈਮ 'ਚ ਆ ਜਾਊਗੀ? ਸਰਬਜੀਤ ਸਿੰਘ ਦਾ ਭਾਈ ਸਾਹਿਬ ਬਾਰੇ ਕੋਈ ਸਟੇਜ ਸਟਰੋਂਗ ਬਿਆਨ ਕਿਉਂ ਨਹੀਂ? ਸਰਬਜੀਤ ਸਿੰਘ ਨੇ ਬਿਆਨ ਦਿੱਤਾ ਵਾ ਜੀ, ਬਿਲਕੁਲ ਤੁਸੀਂ ਸ਼ਾਇਦ ਨਹੀਂ ਸੁਣਿਆ ਹੋਣਾ। ਭਾਈ ਸਰਬਜੀਤ ਸਿੰਘ ਨੇ ਬਿਆਨ ਦਿੱਤਾ ਵਾ, ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਜੋ ਵੀ ਇਹਦੇ ਵਾਸਤੇ ਕਰ ਸਕਦਾ ਹੋਊਂਗਾ ਭਾਈ ਸਾਹਿਬ ਬਾਰੇ ਜਾਂ ਬਾਕੀ ਸਿੰਘਾਂ ਬਾਰੇ ਜਾਂ ਬੰਦੀ ਸਿੰਘਾਂ ਬਾਰੇ, ਉਹ ਜ਼ਰੂਰ ਕਰੂਗੇ, ਤੇ ਇੱਕ ਐਮਪੀ ਹੋਣ ਦੇ ਨਾਤੇ ਜੋ ਵੀ ਉਹਨਾਂ ਨੇ ਵੱਲੋਂ ਆਵਾਜ਼ ਆ ਉਹ ਚੱਕੀ ਜਾਊਗੀ। ਸੋ ਕਿਉਂਕਿ ਇੱਕ ਐਮਪੀ ਦੇ ਕੋਲ ਜੋ ਪਾਵਰ ਹੁੰਦੀ ਹੈ, ਜਿੰਨੀ ਕੁ ਹੁੰਦੀ ਹੈ, ਉਹਦੇ ਮੁਤਾਬਕ ਜੋ ਕਰ ਸਕਦੇ ਜ਼ਰੂਰ ਕਰਨਗੇ ਵੀ, ਏਡੀ ਕੋਈ ਗੱਲ ਨਹੀਂ ਹੈਗੀ ਵੀ ਉਹ ਨਹੀਂ ਕਰਨਗੇ। ਤੇ ਉਹਨਾਂ ਦੀ ਸਟੇਟਮੈਂਟ ਵੀ ਆਈ ਸੀਗੀ, ਸ਼ਾਇਦ ਨਹੀਂ ਸੁਣੀ ਹੋਣੀ। ਤੇ ਬਾਕੀ ਬਾਕੀ ਵੀ ਜੀ ਪੱਕੀ ਜਿਹੜੀ ਗੱਲ ਕਰਦੇ ਹੋ ਪੱਕੇ ਸਮੇਂ ਦੀ, ਇਹ ਤਾਂ ਨਹੀਂ ਮੈਂ ਕਹਿ ਸਕਦਾ ਤੁਹਾਨੂੰ। ਵੈਸੇ ਮੈਂ ਦੱਸਿਆ ਵੀ ਪੱਕਾ ਸਮਾਂ ਤੱਕ ਖੇਡ ਏਡੀ ਵੱਡੀ ਕੋਈ ਨਹੀਂ ਹੈਗੀ। ਸੂਬਾ ਸਰਕਾਰ ਅੱਜ ਕੱਲ੍ਹ ਕਹਿ ਦੇ ਤੇ ਕੱਲ੍ਹ ਨੂੰ ਭਾਈ ਹੁਣੀ ਆਪਣੇ ਪੰਜਾਬ ਆ ਜਾਣਗੇ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਕਿ ਚਲੋ ਅਜਨਾਲੇ ਕੇਸ ਦੇ ਵਿੱਚ ਹੋ ਸਕਦਾ ਵੀ ਉਹਨਾਂ ਨੇ ਕੋਈ ਆਪਣਾ ਕਰ ਸਰਕਾਰ ਹੁਣ ਫਸ ਚੁੱਕੀ ਹੈ, ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਨਗੇ ਤਾਂ ਆਪਣੇ ਸੰਵਿਧਾਨ ਦੇ ਖਿਲਾਫ ਹੋਣਗੇ ਤੇ ਕਿਸੇ ਆਪਣੇ ਸੰਵਿਧਾਨ ਨੂੰ ਨਹੀਂ ਮੰਨਦੇ। ਹਾਂ ਬਿਲਕੁਲ, ਗੱਲ ਤਾਂ ਉਹੀ ਆ ਭਾਜੀ ਵੀ ਹੁਣ ਜੇ ਸੰਵਿਧਾਨ ਨੂੰ ਬਣਾਇਆ ਹੋਇਆ ਵਾ ਤੇ ਉਸ ਸੰਵਿਧਾਨ ਦੇ ਵਿੱਚ ਤਾਂ ਸਾਡੇ ਬੰਦੇ ਆ ਹੀ ਗਏ ਨਾ।
ਤੇ ਜਦੋਂ ਸੰਵਿਧਾਨ 'ਚ ਖੜ ਕੇ ਉਹਨਾਂ ਨੇ ਆਪਣੀ ਇਲੈਕਸ਼ਨ ਲੜ ਲਈ, ਐਮਪੀ ਬਣ ਗਏ, ਤੇ ਫਿਰ ਉਹ ਸੰਵਿਧਾਨ ਤਾਂ ਇਹ ਕਹਿੰਦਾ ਵੀ ਜੇ ਕਿਸੇ ਬੰਦੇ ਤੇ ਕੋਈ ਪਾ ਜੁਰਮ ਨਹੀਂ ਹੈਗਾ, ਕੋਈ ਉਹਨੇ ਕੀਤਾ, ਕੋਈ ਕੋਈ ਹਥਿਆਰ ਨਹੀਂ ਫੜੇ ਗਏ, ਕੋਈ ਉਹਨੇ ਬੰਦੇ ਨਹੀਂ ਮਾਰੇ, ਕੋਈ ਉਹਨੇ ਗਲਤ ਕੰਮ ਨਹੀਂ ਇਹੋ ਜਿਹਾ ਕੀਤਾ, ਤੇ ਸਿਰਫ ਇਸ ਕਰਕੇ ਉੱਤੇ ਅਜਨਾਲੇ ਵਾਲੇ ਕੇਸ ਚ ਕਰਕੇ ਉੱਤੇ ਐਨ ਐਸ ਏ ਲਾਤੀ। ਤੇ ਹੁਣ ਜਦੋਂ ਬੰਦਾ ਐਮਪੀ ਬਣ ਗਿਆ ਵਾ ਇੱਕ, ਹਨਾ, ਕਾਨੂੰਨ ਦੇ ਵਿੱਚ ਆ ਗਿਆ, ਤੇ ਫਿਰ ਕਿਹੜੀ ਗੱਲ ਬਣਦੀ ਆ ਕਰਨ ਦੀ, ਹਨਾ? ਸੋ ਇਹ ਤਾਂ ਇਹ ਗੱਲਾਂ ਨੇ ਜਿਹੜੀਆਂ ਇਹਨਾਂ ਦੇ ਵੱਲੋਂ ਬੇਫਾਲਤੂ ਕਰਕੇ ਤੇ ਉਹਨਾਂ ਨੂੰ ਰੱਖਿਆ ਜਾ ਰਿਹਾ, ਟਾਈਮ ਜਿਹੜਾ ਉਹ ਖਰਾਬ ਕੀਤਾ ਜਾ ਰਿਹਾ। ਸਗੋਂ ਹੁਣ ਉਹ ਬਾਹਰ ਆਉਣ ਆ ਕੇ ਆਪਣਾ ਜਿਹੜੀ ਉਹਨਾਂ ਨੂੰ ਤਾਕਤ ਮਿਲੀ ਆ, ਉਹਦਾ ਆਪਣਾ ਇਸਤੇਮਾਲ ਕਰਨ ਦੇ ਲੋਕਾਂ ਦੇ ਭਲੇ ਵਾਸਤੇ ਉਹ ਕੰਮ ਕਰਨਗੇ, ਸਗੋਂ ਬਾਹਰ ਆਉਣਗੇ। ਤੇ ਇਹ ਤਾਂ ਹੁਣ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਆਪਣੇ ਸੰਵਿਧਾਨ ਦੀ ਜੇ ਗੱਲ ਕਰਦੇ ਤੇ ਇੱਜ਼ਤ ਰੱਖਣ ਸੰਵਿਧਾਨ ਦੀ, ਬਿਲਕੁਲ ਰੱਖਣ ਜੀ, ਕੋਈ ਦੋ ਰਾਵਾਂ ਨਹੀਂ ਹੈਗੀਆਂ, ਬਿਲਕੁਲ ਸੰਵਿਧਾਨ ਦੀ ਇੱਜ਼ਤ ਰੱਖਣ ਤੇ ਦੱਸਣ ਵੀ ਹਾਂ ਜਿਹੜਾ ਕਾਨੂੰਨ ਹੈ ਉਹ ਸਾਰਿਆਂ ਵਾਸਤੇ ਇੱਕ ਆ। ਸੋ ਬਾਕੀ ਇਹੀ ਹੈ ਜੀ, ਇਹ ਬੇਨਤੀਆਂ ਕਰਨੀਆਂ ਸੀ ਕਿ ਭਾਈ ਸਾਹਿਬ ਦੇ ਬਾਰੇ ਜਿਹੜੀ ਕੋਈ ਅਫਵਾਹ ਇਦਾਂ ਦੀ ਕੋਈ ਉੱਡਦੀ ਹੈ ਕਦੀ ਫੇਸਬੁੱਕ ਦੇ ਉੱਤੇ, ਕਿਉਂ ਕਈ ਕੀ ਹੈ ਵੀ ਬਹੁਤ ਭੈਣ ਭਰਾਵਾਂ ਨੇ ਭਾਈ ਸਾਹਿਬ ਦੇ ਨਾਂ ਦੇ ਉੱਤੇ ਪੇਜ ਬਣਾਏ ਹੋਏ ਨੇ, ਬਹੁਤਾਂਤ ਲੋਕਾਂ ਨੇ। ਜਿਹੜੇ ਆਫੀਸ਼ੀਅਲ ਪੇਜ ਸਾਡੇ ਚੱਲਦੇ ਨੇ ਟੀਮ ਦੇ, ਉਹ ਉਹਦਾ ਇੱਕ ਦੋ ਪੇਜ ਨੇ ਜਿਹੜੇ ਮੇਨ ਚੱਲਦੇ ਨੇ, ਤੇ ਉਹਨਾਂ ਪੇਜਾਂ ਦੇ ਉੱਤੇ ਵੀ ਤੁਸੀਂ ਇਹ ਚੀਜ਼ ਸਮਝ ਲਓ ਵੀ ਜਿੰਨਾ ਚਿਰ ਬਾਪੂ ਜੀ ਤੇ ਮਾਤਾ ਜੀ ਦੀ ਕੋਈ ਵੀਡੀਓ ਰੂਪ ਦੇ ਵਿੱਚ ਸਟੇਟਮੈਂਟ ਨਹੀਂ ਆਉਂਦੀ, ਓਨਾ ਚਿਰ ਛੇਤੀ ਕੀਤੇ ਆਪਾਂ ਕਿਸੇ ਵੀ ਏਦਾਂ ਦੀ ਸਟੇਟਮੈਂਟ ਤੇ ਯਕੀਨ ਨਾ ਕਰੀਏ ਵੀ ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਪੋਸਟ ਪਾ। ਹੁਣ ਇੱਕ ਦਿਨ ਪਿੱਛੇ ਜੇ ਕਿਸੇ ਨੇ ਪੋਸਟ ਪਾਤੀ ਵੀ ਅੰਮ੍ਰਿਤਪਾਲ ਸਿੰਘ ਰਿਹਾ ਹੋ ਗਏ ਨੇ, ਰਿਹਾ ਹੋ ਰਹੇ ਨੇ, ਤੇ ਬਹੁਤ ਸੰਗਤ ਫਿਰ ਸੰਗਤ ਦਾ ਕੀ ਹੁੰਦਾ ਵੀ ਸੰਗਤ ਫਿਰ ਫੋਨ ਕਰਨ ਲੱਗ ਜਾਂਦੀ ਹੈ, ਸੰਗਤਾਂ ਫਿਰ ਉਹਨਾਂ ਨੂੰ ਖੁਸ਼ੀ ਹੁੰਦੀ ਆ, ਸੰਗਤਾਂ ਫਿਰ ਸਾਨੂੰ ਬਹੁਤ ਵੱਡੀ ਗਿਣਤੀ 'ਚ ਫੋਨ ਆਉਣ ਲੱਗ ਪੈਂਦੇ ਆ, ਮੈਸੇਜ ਆਉਣ ਲੱਗ ਪੈਂਦੇ ਆ ਵੀ ਦੱਸੋ ਜੀ ਕਿੱਥੇ ਨੇ ਭਾਈ ਸਾਹਿਬ, ਕਦੋਂ ਆ ਰਹੇ ਨੇ, ਕਿੱਦਾਂ ਆਪਾਂ ਇਕੱਠਾ ਇਕੱਠ ਕਰਨਾ ਵਾ, ਲੈਣ ਜਾਣਾ ਵਾ। ਇਹ ਇਹ ਗੱਲਾਂ ਫਿਰ ਲੋਕਾਂ ਦੇ ਦਿਮਾਗ 'ਚ ਖੁਸ਼ੀ ਨਾਲ ਆਉਣ ਲੱਗ ਪੈਂਦੀਆਂ, ਫਿਰ ਫਿਰ ਹਰ ਬੰਦੇ ਨੂੰ ਸਮਝਾਉਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਬੇਨਤੀ ਹੈ, ਇੱਦਾਂ ਦੀ ਕੋਈ ਵੀ ਅਫਵਾਹ ਜਿਹੜੀ ਹੁੰਦੀ ਹੁੰਦੀ ਉਹਨੂੰ ਉਡਾਇਆ ਨਾ ਕਰੋ, ਪਹਿਲਾਂ ਖਬਰ ਦਾ ਜਿਹੜਾ ਉਹ ਪਤਾ ਕਰ ਲਿਆ ਕਰੋ। ਜਿਹੜੇ ਵੀ ਜ਼ਿੰਮੇਵਾਰ ਬੰਦੇ ਆ ਤੁਹਾਨੂੰ ਪਤਾ ਵਾ ਕਿ ਕਿਹੜੇ ਕਿਹੜੇ ਜ਼ਿੰਮੇਵਾਰ ਬੰਦੇ ਨੇ ਜਿਹੜੇ ਟੀਮ ਦੇ ਵਿੱਚ ਕੰਮ ਕਰਦੇ ਨੇ, ਜਾਂ ਦਾਸ ਹੈਗਾ ਜਾਂ ਹੋਰ ਸਿੰਘ ਹੈਗੇ ਨੇ। ਸੋ ਜ਼ਰੂਰ ਮਾੜਾ ਜਿਹਾ ਬੇਨਤੀ ਹੈ ਵੀ ਉਹਦਾ ਪਤਾ ਕਰ ਲਿਆ ਕਰੋ, ਫੇਰ ਹੀ ਕੋਈ ਵੀ ਜਿਹੜੀ ਆ ਕਰਿਆ ਕਰੋ। ਜਿਹੜੀ ਕਾਨਫਰੰਸ ਦੀ ਗੱਲ ਤੁਸੀਂ ਕਰਦੇ ਹੋ ਕਿ ਮਾਤਾ ਜੀ ਉਹਨਾਂ ਨੂੰ ਬਾਪੂ ਨੂੰ ਕਾਨਫਰੰਸ ਕਰਨੀ ਚਾਹੀਦੀ ਹੈ, ਬਿਲਕੁਲ ਸਾਰਾ ਕੁਝ ਹੋਊਗਾ ਜੀ। ਹਜੇ ਜਿਹੜਾ ਪ੍ਰੋਸੈਸ ਆ ਉਹ ਫੋਲੋ ਅਪ ਕੀਤਾ ਜਾ ਰਿਹਾ ਵਾ। ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਆ ਸਹੁੰ ਦੀ, ਵੀ ਜਿੰਨਾ ਚਿਰ ਉਹਨਾਂ ਨੂੰ ਸਹੁੰ ਨਹੀਂ ਚੁਕਾਉਂਦੇ ਓਨਾ ਚਿਰ ਤੱਕ ਤਾਂ ਆਪਾਂ ਗੱਲ ਹੀ ਕੋਈ ਨਹੀਂ ਕਰਨ ਦਾ ਫਾਇਦਾ। ਉਹ ਸਹੁੰ ਚੁੱਕਣ ਤੋਂ ਬਾਅਦ ਹੀ ਜੇ ਉਹਨਾਂ ਦੀ ਰਿਹਾਈ ਦੀ ਵੀ ਗੱਲ ਚੱਲਣੀ ਤਾਂ ਉਸ ਤੋਂ ਬਾਅਦ ਹੀ ਚੱਲਣੀ ਆ। ਸੋ ਪਹਿਲਾਂ ਉਹਨਾਂ ਨੂੰ ਸਹੁੰ ਚੁਕਾਈ ਜਾਊਗੀ, ਸਹੁੰ ਚੁਕਾਉਣ ਤੋਂ ਬਾਅਦ ਆਫੀਸ਼ੀਅਲੀ ਜਦੋਂ ਐਮਪੀ ਉਹ ਬਣ ਜਾਂਦੇ ਨੇ, ਲੈਟਰ ਮਿਲ ਜਾਂਦਾ ਵਾ, ਉਸ ਤੋਂ ਬਾਅਦ ਜਿਹੜਾ ਅਗਲਾ ਪੈਰਾ ਵਾ ਵੀ ਉਹ ਫਿਰ ਰਿਹਾਈ ਵਾਲੀ ਗੱਲ ਚੱਲਦੀ ਆ। ਫਿਰ ਉਹ ਆਫੀਸ਼ੀਅਲੀ ਜਦੋਂ ਸਾਰਾ ਕੁਝ ਹੋ ਜਾਣਾ ਵਾ ਤੇ ਫਿਰ ਤਾਂ ਮੈਨੂੰ ਲੱਗਦਾ ਵੀ ਸਰਕਾਰ ਦਾ ਹੀ ਫਰਜ਼ ਬਣਦਾ ਵੀ ਉਹ ਆਰਡਰ ਪਾ ਦੇਣ ਰਿਲੀਜ਼ ਦੇ ਤੇ ਉਹਨਾਂ ਨੂੰ ਜਿਹੜਾ ਉਹ ਪੰਜਾਬ ਆ ਜਾਣ।
ਬਾਬਾ ਜੀ, ਕੰਟਰੋਵਰਸੀ ਪੇਜ ਵੀ ਆਪਣਾ ਹੀ ਆ। ਹਾਂਜੀ ਬਿਲਕੁਲ ਜੀ, ਆਪਣੇ ਆਪਣੇ ਸਮਝ ਲਓ ਸਾਰੇ ਆਪਣੇ ਪੇਜ ਨੇ, ਪਰ ਕੰਟਰੋਵਰਸੀ ਪੇਜ ਜਿਹੜਾ ਵਾ ਉਹ ਬਿਲਕੁਲ ਤੁਹਾਡੇ ਭਰੋਸੇ ਵਾਲਾ ਵਾ। ਉਹਦੇ ਉੱਤੇ ਉਹੀ ਪੇਜ ਦੇ ਉੱਤੇ ਪੋਸਟ ਪਊਗੀ ਜਿਹੜੀ ਪੇਜ ਪੋਸਟ ਸਹੀ ਹੋਊਗੀ, ਜੈਨੂਅਨ ਹੋਊਗੀ, ਕੋਈ ਫੇਕ ਅਫਵਾਹ ਉੱਤੇ ਅਸੀਂ ਨਹੀਂ ਪਾਉਂਦੇ। ਤੇ ਇਹ ਆਪ ਜੀ ਦਾ ਚਲੋ ਧੰਨਵਾਦ ਤੁਸੀਂ ਪੁੱਛਿਆ, ਪਰ ਇਹ ਬਿਲਕੁਲ ਗੱਲ ਕਲੀਅਰ ਆ। ਕੰਟਰੋਵਰਸੀ ਦੇ ਉੱਤੇ ਜੇ ਕੋਈ ਚੀਜ਼ ਪੈਂਦੀ ਆ ਤੇ ਉਹ ਬਿਲਕੁਲ ਜੈਨੂਅਨ ਹੋਊਗੀ ਤੇ ਉਹ ਪਹਿਲਾਂ ਖਬਰ ਨੂੰ ਬਿਲਕੁਲ ਪੁਸ਼ਟੀ ਕੀਤੀ ਜਾਂਦੀ ਹੈ ਤੇ ਫਿਰ ਪਾਈ ਜਾਂਦੀ ਹੈ। ਸੋ ਇਸ ਕਰਕੇ ਉਹਦਾ ਤੁਸੀਂ ਬਿਲਕੁਲ ਯਕੀਨ ਕਰ ਸਕਦੇ ਹੋ। ਮੈਂ ਇਸ ਦਾ ਜਵਾਬ ਸਹੀ ਨਹੀਂ ਦੇ ਸਕਦਾ, ਪਰ ਹਾਂਜੀ ਸਰਬੱਤ ਖਾਲਸਾ, ਸਰਬੱਤ ਖਾਲਸਾ ਵੀਰ ਜੀ ਵੇਖੋ, ਸਰਬੱਤ ਖਾਲਸੇ ਦਾ ਜਿਹੜਾ ਪ੍ਰੋਸੈਸ ਆ ਨਾ ਉਹ ਬਹੁਤ ਵੱਡਾ ਵਾ। ਸਰਬੱਤ ਖਾਲਸਾ ਕੋਈ ਖੇਡ ਨਹੀਂ ਹੈਗਾ ਵੀ ਜਦੋਂ ਮਰਜ਼ੀ ਆਪਾਂ ਸਰਬੱਤ ਖਾਲਸਾ ਕਰ ਲਈਏ। ਸਰਬੱਤ ਖਾਲਸੇ ਦੀ ਰਣਨੀਤੀ ਹੁੰਦੀ ਹੈ ਬਹੁਤ ਵੱਡੀ, ਸਾਰਾ ਪੰਥ ਇੱਕ ਹੁੰਦਾ ਫਿਰ ਸਰਬੱਤ ਖਾਲਸਾ ਹੁੰਦਾ ਹੁੰਦਾ। ਨਾਲੇ ਹੁਣ ਜਿਹੜਾ ਆਪਣਾ ਮਸਲਾ ਵਾ ਨਾ, ਹੁਣ ਆਪਣਾ ਮਸਲਾ ਬੇਸ਼ੱਕ ਆਪਾਂ ਧਾਰਮਿਕ ਆ, ਧਰਮ ਦੀ ਗੱਲ ਕਰਨ ਵਾਲੇ ਆ, ਪਰ ਇਸ ਵੇਲੇ ਆਪਣਾ ਰਾਜਨੀਤਿਕ ਮਸਲਾ ਹੋ ਗਿਆ ਵਾ। ਸੋ ਇੱਕ ਨੂੰ ਰਾਜਨੀਤਿਕ ਤੌਰ ਦੇ ਉੱਤੇ ਵੇਖਿਆ ਜਾਵੇ ਤੇ ਫਿਰ ਸਰਬੱਤ ਖਾਲਸੇ ਦਾ ਜਿਹੜਾ ਪਹਿਰਾ ਹੋ ਰਿਹਾ ਉਹ ਧਰਮ ਦਾ ਮਾਮਲਾ ਵਾ। ਸਰਬੱਤ ਖਾਲਸਾ ਹੋ ਸਕਦਾ ਵਾ, ਸਰਬੱਤ ਖਾਲਸਾ ਕੀਤਾ ਜਾ ਸਕਦਾ ਵਾ, ਜੇ ਨਹੀਂ ਇਸ ਤਰੀਕੇ ਨਾਲ ਇਹ ਜ਼ੁਲਮ ਕਰਨੋਂ ਹਟਦੇ, ਸਰਕਾਰਾਂ ਨਹੀਂ ਹਟਦੀਆਂ, ਤੇ ਬਿਲਕੁਲ ਸਰਬੱਤ ਖਾਲਸਾ ਕਰਕੇ ਆਪਣੇ ਨੌਜਵਾਨਾਂ ਲਈ, ਆਪਣੇ ਬੱਚਿਆਂ ਲਈ, ਜੇਲ੍ਹਾਂ 'ਚ ਬੰਦ ਬੰਦੀ ਸਿੰਘਾਂ ਲਈ ਕੋਈ ਠੋਸ ਰਣਨੀਤੀ, ਕੋਈ ਠੋਸ ਹੁਕਮ ਇੱਦਾਂ ਦਾ ਜਿਹੜਾ ਸਰਬੱਤ ਖਾਲਸੇ ਦੇ ਵਿੱਚ ਸਰਕਾਰ ਨੂੰ ਹੋਵੇ, ਜਥੇਦਾਰ ਸਾਹਿਬਾਨ ਕਰਨ, ਪਰ ਉਹਦੇ ਵਾਸਤੇ ਸਾਰਾ ਪੰਥ ਇੱਕ ਪਲੇਟਫਾਰਮ ਤੇ ਹੋਵੇ ਤੇ ਫਿਰ ਗੱਲ ਬਣਨੀ ਹੈ ਨਾ। ਜਿੰਨੇ ਦਲ ਪੰਥ, ਜਿੰਨੀਆਂ ਸੰਪਰਦਾਵਾਂ, ਜੋ ਵੀ ਸਾਡੇ ਮੁਖੀ ਨੇ, ਜਥੇਦਾਰ ਨੇ, ਪੰਥ ਪ੍ਰਸਤ ਨੇ, ਉਹਨਾਂ ਸਾਰਿਆਂ ਨੂੰ ਇੱਕ ਸਟੇਜ ਤੇ ਖੜ ਕੇ ਇੱਕ ਜਿਹੜਾ ਸਾਂਝਾ ਬਿਆਨ ਦੇਣਾ ਚਾਹੀਦਾ। ਮੈਂ ਕਹਿੰਦਾ ਵੀ ਬਹੁਤ ਵੱਡੀ ਗੱਲ ਨਹੀਂ ਹੈਗੀ ਜੇ ਜਿੰਨੀਆਂ ਵੀ ਜਥੇਬੰਦੀਆਂ ਸੰਪਰਦਾਵਾਂ ਇੱਕ ਪਲੇਟਫਾਰਮ ਤੇ ਖੜ ਜਾਣ, ਇਹ ਠੋਕ ਕੇ ਗੱਲ ਕਹਿਣ, ਸਰਕਾਰ ਨੂੰ ਸਿੱਧਾ ਕਹਿਣ ਠੋਕ ਕੇ ਵੀ ਸਾਡੇ ਜਿੰਨੇ ਬੰਦੀ ਸਿੰਘ ਜਿੰਨਾ ਸਜ਼ਾਵਾਂ ਪੂਰੀਆਂ ਕਰ ਲਈਆਂ, ਚੌਵੀ ਘੰਟਿਆਂ 'ਚ ਰਿਲੀਜ਼ ਕਰੋ, ਠੀਕ ਆ। ਤੇ ਜਿਹੜੇ ਸਾਡੇ ਨੌਜਵਾਨ ਨਜਾਇਜ਼ ਸਿੰਘਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਇੰਨਾ ਸਿਰ ਲਾ ਕੇ, ਉਹਨਾਂ ਨੂੰ ਰਿਲੀਜ਼ ਕਰੋ। ਤੇ ਇਹਦੇ ਵਾਸਤੇ ਅਲਟੀਮੇਟਮ ਦੇਣ ਸਰਕਾਰ ਨੂੰ, ਪੰਥ ਅਲਟੀਮੇਟਮ ਦੇਵੇ ਤੇ ਪੰਥ ਇਦਾਂ ਹੋਵੇ ਵੀ ਇਕੱਠਾ ਹੋ ਕੇ ਹੋਵੇ। ਇਸ ਪੇਜ ਤੇ ਲਾਈਵ ਕੰਟਰੋਵਰਸੀ ਤੇ ਲਾਈਵ ਹੋਇਆ ਕਰੋ ਤਾਂ ਕਿ ਜ਼ਿਆਦਾ ਸੰਗਤ ਜੁੜ ਸਕੇ। ਜ਼ਰੂਰ ਜੀ ਕੋਸ਼ਿਸ਼ ਕਰਾਂਗੇ ਕਿ ਕੰਟਰੋਵਰਸੀ ਤੇ ਵੀ ਲਾਈਵ ਹੋਇਆ ਕਰਾਂਗੇ। ਤੇ ਇਹ ਵੀ ਇੰਸਟਾਗ੍ਰਾਮ ਵਗੈਰਾ ਜਿਹੜਾ ਸੀਗਾ ਉਹ ਸਰਕਾਰ ਨੇ ਬੰਦ ਕਰਤਾ ਸੀ ਪਹਿਲਾਂ, ਦੁਬਾਰਾ ਹੁਣੇ ਚਲਾਇਆ, ਸਿੰਘਾਂ ਨੇ ਬਣਾਇਆ ਨਵਾਂ। ਤੇ ਬਸ ਇੰਨੀ ਕੁ ਅਪਡੇਟ ਸੀ ਜੀ। ਫਿਰ ਦੁਬਾਰਾ ਬੇਨਤੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਅਫਵਾਹ ਉੱਡਦੀ ਹੈ, ਛੇਤੀ ਕੀਤੇ ਉਸ ਅਫਵਾਹ ਤੇ ਯਕੀਨ ਕਰਕੇ ਤੇ ਉਹਨੂੰ ਸੋਸ਼ਲਾਈਜ਼ ਨਾ ਕਰਿਆ ਕਰੋ। ਪਹਿਲਾਂ ਉਸ ਚੀਜ਼ ਨੂੰ ਘੋਖ ਲਿਆ ਕਰੋ, ਜਿਹਨੇ ਪੋਸਟ ਪਾਈ ਹੁੰਦੀ ਆ ਪਹਿਲਾਂ ਉਹਨੂੰ ਪੁੱਛੋ ਕਿ ਤੂੰ ਪਾਈ ਇਹ ਪਾਈ ਆ, ਇਹਦਾ ਕੀ ਸਰੋਤ ਆ, ਇਹ ਤੈਨੂੰ ਕਿੱਥੋਂ ਖਬਰ ਮਿਲੀ ਆ, ਤੈਨੂੰ ਕਿਹਨੇ ਕਿਹਾ ਵਾ, ਕੀ ਪਰਿਵਾਰ ਵੱਲੋਂ ਕੋਈ ਸਟੇਟਮੈਂਟ ਆਈ ਹੈ ਜਾਂ ਜ਼ਿੰਮੇਵਾਰ ਬੰਦਿਆਂ ਵੱਲੋਂ ਕੋਈ ਸਟੇਟਮੈਂਟ ਆਈ ਹੈ, ਫਿਰ ਆਪਾਂ ਗੱਲ ਕਰ ਸਕਦੇ ਹਾਂ। ਹੁਣ ਮੰਨ ਲਓ ਜੇ ਕੋਈ ਵੀ ਅਪਡੇਟ ਇੱਦਾਂ ਦੀ ਆਊਗੀ ਤੇ ਮੈਂ ਪਾਉਣਾ ਵਾ, ਤੁਸੀਂ ਭਰੋਸਾ ਕਰ ਸਕਦੇ ਹੋ, ਕਿਉਂਕਿ ਅਸੀਂ ਉਹ ਚੀਜ਼ ਪਾਵਾਂਗੇ, ਉਹ ਚੀਜ਼ ਬੋਲਾਂਗੇ ਜਿਹੜੀ ਚੀਜ਼ ਸਹੀ ਹੋਊਗੀ, ਪਹਿਲਾਂ ਘੋਖੀ ਹੋਊਗੀ। ਸੋ ਬੜਾ ਧੰਨਵਾਦ ਤੁਹਾਡਾ ਸਾਰਿਆਂ ਜੁੜਨ ਵਾਸਤੇ। ਇਹਨੂੰ ਸ਼ੇਅਰ ਕਰ ਦਿਓ, ਸੰਗਤ ਤੱਕ ਪਹੁੰਚਾ ਦਿਓ, ਕਿਉਂਕਿ ਬਹੁਤ ਸੰਗਤਾਂ ਫੋਨ ਕਰਦੀਆਂ ਨੇ, ਮੈਸੇਜ ਕਰਦੀਆਂ ਨੇ। ਗੁਰੂ ਕਿਰਪਾ ਕਰੇ, ਸਰਬੱਤ ਦਾ ਭਲਾ ਕਰੇ। ਬਾਣੀ ਤੇ ਬਾਣੀ ਨਾਲ ਜੁੜੋ, ਅੰਮ੍ਰਿਤਧਾਰੀ ਹੋਵੋ, ਨਸ਼ੇ ਤਿਆਗੋ, ਤਾਂ ਕਿ ਆਪਾਂ ਰਲ ਮਿਲ ਕਰਕੇ ਪੰਥ ਪੰਜਾਬ ਦੀ ਗੱਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।